ਵਨ ਇੰਡੀਆ ਪੰਜਾਬੀ ਤੇ ਸਾਡੇ ਨਾਲ ਯੂ ਐਸ ਏ ਤੋਂ ਜਸਪ੍ਰੀਤ ਸਿੰਘ ਅਟਾਰਨੀ ਜੁੜ ਚੁੱਕੇ ਨੇ ਜਸਪ੍ਰੀਤ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਵਨ ਇੰਡੀਆ ਪੰਜਾਬੀ ਤੇ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਸਪ੍ਰੀਤ ਸਿੰਘ ਜੀ ਇਹ ਮੈਟਰ ਜਿਹੜਾ ਟਰੱਕ ਡਰਾਈਵਰ ਵਾਲਾ ਫਲੋਰੀਡਾ ਐਕਸੀਡੈਂਟ ਹੁੰਦਾ ਜਿਹੜਾ ਜੇ ਆਪਾਂ ਇਹਦੇ ਤੇ ਇਨੀਸ਼ੀਅਲ ਸਿਚੁਏਸ਼ਨ ਜਾਣਨ ਦੀ ਕੋਸ਼ਿਸ਼ ਕਰੀਏ ਹੁਣ ਯੂ ਐਸ ਏ ਦੇ ਵਿੱਚ ਕੀ ਚੱਲਦਾ ਪਿਆ ਪਹਿਲਾਂ ਆਪਾਂ ਇੱਥੇ ਸ਼ੁਰੂ ਕਰਦੇ ਹਾਂ ਦੇਖੋ ਜੀ ਸਿਚੁਏਸ਼ਨ ਇਹ ਹੈਗੀ ਆ ਕਿ ਇਹਨੂੰ ਆਪਾਂ ਨੂੰ ਨਾ ਜਿਹੜੇ ਸਾਰੇ ਹਾਲਾਤ ਨੇ ਉਹਦੀ ਟੋਟਲਿਟੀ ਜੇ ਦੇਖਣਾ ਪੈਣਾ ਜੀ ਕਿ ਐਕਸੀਡੈਂਟ ਤਾਂ ਇਹ ਕੋਈ ਨਾ ਪਹਿਲਾ ਨਾ ਆਖਰੀ ਆ ਹਮ ਹੁਣ ਹੋਇਆ ਕੀ ਆ ਕਿ ਜਿਹੜੇ ਰੋਡ ਦੇ ਉੱਤੇ ਹੁੰਦੇ ਨੇ ਐਕਸੀਡੈਂਟ ਤਾਂ ਹੁੰਦੇ ਹੀ ਆ ਜੀ ਤੇ ਖਾਸ ਕਰਕੇ ਜਿਹੜੇ ਕਮਰਸ਼ੀਅਲ ਡਰਾਈਵਰਾਂ ਦੇ ਹਮ ਸੋ ਇਹ ਹੁਣ ਜਿਹੜੇ ਅੰਕੜੇ ਜੇ ਦੇਖਣੇ ਹੁਣ ਤਾਂ ਜਿਹੜੇ ਅਮਰੀਕਨ ਸਿਟੀਜ਼ਨ ਐਕਸੀਡੈਂਟ ਕਰਦੇ ਆ ਉਹ ਉਹ ਵੀ ਇੰਨੇ ਹੀ ਖਾਜ਼ਰ ਨਾਲ ਕਿ ਜਿੰਦਾ ਦੇ ਇਹਨਾਂ ਦੇ ਆ ਹਮ ਹੁਣ ਹੈ ਕਿ ਆ ਵੀ ਜਿਹੜਾ ਪ੍ਰੈਜ਼ੀਡੈਂਟ 트੍ਰੰਪ ਨੇ ਇੱਕ ਮੂਵਮੈਂਟ ਚਲਾਈ ਹੋਈ ਐ ਤੋਂ ਬੰਦੇ ਕੱਢਣ ਦੀ ਜਿਹੜੇ ਅਨਡਾਕੂਮੈਂਟਡ ਆ ਹੂੰ ਜਾਂ ਉਹਦੇ ਨਾਲ ਇਹ ਗੱਲ ਸਾਰੀ ਜਿਹੜੀ ਹੈਗੀ ਐ ਇਹ ਜੁੜਦੀ ਆ ਤਾਂ ਉੱਤੋਂ ਜਿਹੜੇ ਅੱਜ ਕੱਲ੍ਹ 트੍ਰੰਪ ਸਾਹਿਬ ਦੇ ਬਿਸ਼ੇਂ ਇੰਡੀਆ ਦਾ ਖਰਾਬ ਹੋਏ ਆ ਜੀ ਤੇ ਉਹ ਵੀ ਇਹਨੂੰ ਕੰਟ੍ਰਿਬਿਊਟ ਕਰ ਰਿਹਾ ਸਾਰਾ ਕੁਝ ਹੀ ਹੂੰ ਇੱਕ ਤੀਜਾ ਫੈਕਟਰ ਇਹ ਚ ਐਡ ਹੋ ਗਿਆ ਵੀ ਦੋ ਸਟੇਟਾਂ ਦੀ ਲੜਾਈ ਹੋ ਗਈ ਫਲੋਰੀਡਾ ਤੇ ਕੈਲੀਫੋਰਨੀਆ ਦੀ ਅੱਛਾ ਉਹਦਾ ਰੀਜ਼ਨ ਇਹ ਹੈਗਾ ਕਿ ਇੱਥੇ ਇੱਕ ਇਹਨਾਂ ਦਿਨ ਜਿਹੜੀ ਜਿਵੇਂ ਆਪਣੇ ਮੈਂਬਰ ਪਾਰਲੀਮੈਂਟ ਤੁਹਾਡੇ ਹੁੰਦੇ ਇੱਥੇ ਉਹਨੂੰ ਕਾਂਗਰਸ ਕਹਿੰਦੇ ਆ ਜੀ ਤੇ ਉਹਦੀ ਇਲੈਕਸ਼ਨ ਹਰ 2 ਸਾਲਾਂ ਬਾਅਦ ਹੁੰਦੀ ਆ ਓਕੇ ਅਮਰੀਕਾ 'ਚ ਜੀ ਉਹ ਹੁਣ ਇਹਨਾਂ ਨੂੰ ਇਹ ਲੱਗਦਾ ਟਰੰਪ ਦੀ ਪਾਰਟੀ ਨੂੰ ਵੀ ਅਸੀਂ ਅਗਲੀ ਵਾਰੀ ਹਾਰ ਜਾਣੀ ਆ ਕਿਉਂਕਿ ਇਹ ਸੇਕ ਟ੍ਰੈਡੀਸ਼ਨ ਆ ਵੀ 2 ਸਾਲਾਂ ਬਾਅਦ ਇਹ ਚੇਂਜ ਕਰਦੇ ਆ ਲੋਕੀ ਜਿਵੇਂ ਮжоਰਿਟੀ ਜਿਵੇਂ ਪਹਿਲਾਂ ਡੈਮੋਕਰੇਸੀ ਫਿਰ ਪਬਲਿਕਨ ਆ ਗਈ ਹੁਣ ਰਿਪਬਲਿਕਨਾਂ ਤੇ ਫੇਰ ਦੁਬਾਰਾ ਡੈਮੋਕਰੈਟਿਕ ਮжоਰਿਟੀ ਆ ਜੂਗੀ ਕਿਉਂਕਿ ਇਸੇ ਪਾਰਲੀਮੈਂਟ ਦੀ ਇਲੈਕਸ਼ਨ ਵੱਖਰੀ ਹੈ ਪ੍ਰੈਜ਼ੀਡੈਂਟ ਦੀ ਵੱਖਰੀ ਹੈ ਤੇ ਇੰਡੀਆ ਗੋ ਨਹੀਂ ਹੁੰਦਾ ਵੀ ਐਮਪੀ ਪਰ ਪ੍ਰਧਾਨ ਮੰਤਰੀ ਚੁਣਦੇ ਆ ਤੇ ਉਹ ਫਿਰ ਇਹਨਾਂ ਨੇ ਕੀ ਕੀਤਾ ਜਿਹੜੇ ਰਿਪਬਲਿਕਨ ਸਟੇਟਾਂ ਨੇ ਉੱਥੇ ਜਿਹੜਾ ਮੈਪ ਆ ਉਹ ਰੀਡਿਸਟ੍ਰਿਕਟਿੰਗ ਸ਼ੁਰੂ ਕਰਤੀ ਇਹਨਾਂ ਨੇ ਵੀ ਡੈਮੋਕ੍ਰੈਟਿਕ ਵੋਟਾਂ ਘਟਾਉਣ ਵਾਸਤੇ ਟੈਕਸਾਸ ਕਰਤੀ ਉੱਥੇ ਪਾਸ ਕਰਤਾ ਇਧਰੋਂ ਕੈਲੀਫੋਰਨੀਆ ਸਟੇਟ ਨੇ ਕਹਿਦਾ ਵੀ ਅਸੀਂ ਵੀ ਆਪਣਾ ਮੈਪ ਦੁਬਾਰਾ ਡਰਾਅ ਕਰਾਂਗੇ ਅੱਛਾ ਜੀ ਤਾਂ ਕਿ ਅਸੀਂ ਜਿਹੜੇ ਰਿਪਬਲਿਕਨ ਇਥੋਂ ਦੇ ਕਾਂਗਰਸਮੈਨ ਆ ਉਹਨਾਂ ਦੀਆਂ ਜਾਨੀ ਕਿ ਸੀਟਾਂ ਚੇਂਜ ਕਰਾਂਗੇ ਉਹਨਾਂ ਦੇ ਡੈਮੋਕ੍ਰੈਟਿਕ ਏਰੀਆ ਐਡ ਕਰ ਦਾਂਗੇ ਵੀ ਜੇ ਸਾਡੀਆਂ 5 ਸੀਟਾਂ ਉਧਰੋਂ ਜਾਂਦੀਆਂ 10 ਇਧਰੋਂ ਮੇਰੇ ਕੋਲ ਕੈਲੀਫੋਰਨੀਆ ਸਭ ਤੋਂ ਵੱਡੀ ਸਟੇਟ ਆ ਜਿਹੜੀ ਕਿ ਇਥੇ ਪਾਪੂਲੇਟਡ ਆ ਓਕੇ ਹੁਣ ਜਿਹੜੀ ਫਲੋਰਿਡ ਆ ਜਿੱਥੇ ਐਕਸੀਡੈਂਟ ਹੋਇਆ ਇੱਕ ਹੋਰ ਰਿਪਬਲਿਕਨ ਸਟੇਟ ਤੇ ਉਹਦੇ ਉਥੇ ਜਿਹੜਾ ਉਥੋਂ ਦਾ ਗਵਰਨਰ ਆ ਉਹ ਇਹਨਾਂ ਦੇ ਖਿਲਾਫ ਆ ਵੀ ਇਹਦਾ ਜਿਹੜੀ ਆਪਸੀ ਲੜਾਈ ਆ ਦੋ ਸਟੇਟਾਂ ਦੀ ਉਹ ਇਹਨੂੰ ਕੰਟਰੀਬਿਊਟ ਕਰ ਰਹੀ ਹੁਣ ਇਹਦੇ ਕੋਲ ਹਰਜਿੰਦਰ ਸਿੰਘ ਕੋਲ ਲਾਇਸੈਂਸ ਸੀਗਾ ਕੈਲੀਫੋਰਨੀਆ ਦਾ ਅੱਛਾ ਜੀ ਜਿਹੜਾ ਲਾਇਸੈਂਸ ਹੈ ਨਾ ਡਰਾਈਵਿੰਗ ਦਾ ਉਹ ਸਟੇਟਾਂ ਇਸ਼ੂ ਕਰਦੀਆਂ ਨੇ ਫੈਡਰਲ ਗਵਰਨਮੈਂਟ ਨਹੀਂ ਇਸ਼ੂ ਕਰਦੀ ਇੱਥੇ ਠੀਕ ਹੈ ਤੇ ਉਹ ਜਿਹੜੇ ਕੈਲੀਫੋਰਨੀਆ ਸਟੇਟ ਦਾ ਲਾਇਸੈਂਸ ਆ ਜਾਂ ਅੱਡ-ਅੱਡ ਸਟੇਟਾਂ ਦਾ ਹੁੰਦਾ ਤੇ ਉਹ ਜਿਹੜਾ ਵਹੀਕਰ ਜਿਵੇਂ ਗੱਡੀ ਕਿਸੇ ਨੇ ਚਲਾਉਣੀ ਆ ਉਹ ਕਾਰ ਦਾ ਲਾਇਸੈਂਸ ਵੀ ਆ ਤੇ ਇਹਦੇ ਕੋਲੇ ਕਮਰਸ਼ੀਅਲ ਆ ਸੀਡੀਐਲ ਦਾ ਨਹੀਂ ਮੈਂ ਮੈਂ ਇੱਕ ਮਿੰਟ ਮੇਰਾ ਇੱਕ ਸਵਾਲ ਆ ਦਸਪਤ ਜੀ ਜਿਵੇਂ ਤੁਸੀਂ ਕਿਹਾ ਕਿ ਹਰ ਇੱਕ ਸਟੇਟ ਦਾ ਅੱਡ ਲਾਇਸੈਂਸ ਹੁੰਦਾ ਉਹ ਮਤਲਬ ਉਹ ਸਟੇਟ ਗਵਰਨਮੈਂਟ ਬਣਾਉਂਦੀ ਉੱਥੇ ਫੈਡਰਲ ਗਵਰਨਮੈਂਟ ਨਹੀਂ ਬਣਾਉਂਦੀ ਇਹੋ ਜੀ ਸਿਚੁਏਸ਼ਨ 'ਚ ਟਰੱਕ ਡਰਾਈਵਰਸ ਫਿਰ ਕਿਵੇਂ ਡੀਲ ਕਰਦੇ ਆ ਵਕ-ਵਕ ਸਟੇਟ ਜੇ ਇੰਟਰ-ਸਟੇਟ ਆਨ ਐ ਟ੍ਰੈਵਲ ਕਰਨਾ ਹੋਵੇ ਇਹ ਉਹ ਲਾਊਡ ਹੁੰਦਾ ਨਾ ਜਿਹੜਾ ਉਹ ਲਾਇਸੈਂਸ ਸੀਡੀ ਆ ਲਾਇਸੈਂਸ ਹੁੰਦਾ ਉੱਥੇ ਜਿਵੇਂ ਅਮਰੀਕਾ ਦੇ ਵਿੱਚ ਜਿਹੜੀ ਹਰੇਕ ਸਟੇਟ ਦੇ ਵਿੱਚ ਜੇ ਤੁਸੀਂ ਤੁਹਾਡੀ ਤੁਹਾਡੇ ਕੋਲ ਲਾਇਸੈਂਸ ਤੁਸੀਂ ਕਿਸੇ ਵੀ ਸਟੇਟ 'ਚ ਗੱਡੀ ਚਲਾ ਸਕਦੇ ਹੋ ਓਕੇ ਤੇ ਜਿਹੜਾ ਟਰੱਕ ਲਾਇਸੈਂਸ ਆ ਇਹਦਾ ਫਿਰ ਉਹ ਜਿਹੜਾ ਹੈਵੀ ਵਹੀਕਲ ਦਾ ਉਹ ਫਿਰ ਰਜਿਸਟਰਡ ਦਾ ਇੱਕ ਸਟੇਟ 'ਚ ਆ ਪਰ ਉਹ ਸਮਾਨ ਲੈ ਕੇ ਜਾਂ ਆਪਣਾ ਵਹੀਕਲ ਲੈ ਕੇ ਕਿਤੇ ਵੀ ਜਾ ਸਕਦੇ ਨੂੰ ਹਰੇਕ ਸਟੇਟ ਆਨਰ ਕਰਦੀ ਹੈ ਓਕੇ ਤੇ ਇਸ਼ੂ ਇੱਕ ਸਟੇਟ 'ਚ ਹੁੰਦਾ ਤੇ ਉਹ ਜਿਹੜਾ ਉਹਨੂੰ ਸੀਡੀ ਆ ਲਾਇਸੈਂਸ ਕਹਿੰਦੇ ਆ ਉਹ ਫਿਰ ਸਾਰੀਆਂ ਸਟੇਟਾਂ 'ਚ ਚੱਲਦਾ ਅੱਛਾ ਮਤਲਬ ਇਹ ਲੀਗਲ ਲੀਗਲ ਡਰਾਈਵਰ ਸੀ ਉਹ ਸਟੇਟ ਦੀ ਹੁੰਦੀ ਆ ਬੰਦੇ ਦੀ ਹਾਂਜੀ ਮਤਲਬ ਇਹ ਇਹ ਲੀਗਲ ਲੀਗਲੀ ਇਹ ਡਰਾਈਵਰ ਸੀ ਇਹਦੇ ਕੋਲ ਲਾਇਸੈਂਸ ਸੀਗਾ ਮਤਲਬ ਕਿ ਕਿਉਂਕਿ ਐਕਚੁਅਲੀ ਖਬਰਾਂ ਆ ਰਹੀਆਂ ਸੀਗੀਆਂ ਕਿਉਂਕਿ ਖਬਰਾਂ ਆ ਰਹੀਆਂ ਸੀਗੀਆਂ ਕਿ ਕਿਹਾ ਜਾ ਰਿਹਾ ਸੀਗਾ ਕਿ ਇਹ ਫੇਲ ਹੋ ਚੁੱਕਿਆ ਸੀ ਡਰਾਈਵਿੰਗ ਟੈਸਟ ਦੇ ਵਿੱਚ ਵੀ ਇੱਕ ਵਾਰੀ ਇਹ ਇਹ ਸੱਚ ਹੈ ਜੀ ਇਦਾਂ ਦਾ ਕੁਝ ਨੇ ਫੇਲ ਤਾਂ ਆਪਣੇ ਬੰਦੇ ਹੋ ਹੀ ਜਾਂਦੇ ਕਿਉਂਕਿ ਇਥੇ ਰਿਕੁਆਇਰਮੈਂਟ ਆ ਨੇ ਫੇਰ ਪਾਸ ਹੋ ਗਿਆ ਲਾਇਸੈਂਸ ਤਾਂ ਉਹ ਅਮਰੀਕਾ ਦੇ ਵਿੱਚ ਲਾਇਸੈਂਸ ਝੂਠਾ ਨਹੀਂ ਬਣਦਾ ਇਥੇ ਉਹ ਨਹੀਂ ਹੈਗਾ ਵੀ ਜਿਵੇਂ ਕਈ ਮੁਲਕਾਂ ਵਾਂਗੂ ਵੀ ਉਦਾਂ ਹੀ ਪੈਸੇ ਲਾ ਦੇ ਕੇ ਜੈਦਾ ਬਣ ਗਿਆ ਇਥੇ ਕਹਿੰਦੇ ਹੁਣ ਇਹਦਾ ਬਹੁਤ ਹਾਈ ਸਟੇਟ ਸਟੈਂਡਰਡ ਹੈਗੇ ਆ ਖਾਸ ਕਰਕੇ ਟਰੱਕਾਂ ਦੇ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਟੇਟ ਨੂੰ ਤੇ ਬਕਾਇਦਾ ਇਹਨੇ ਟੈਸਟ ਪਾਸ ਕੀਤਾ ਜਿਵੇਂ ਵੀ ਚਲੋ ਇੱਕ ਵਾਰੀ ਫੇਰ ਹੋਗਾ ਦੂਜੀ ਵਾਰੀ ਅਲਟੀਮੇਟਲੀ ਕੋਈ ਲਾਇਸੈਂਸ ਹੀ ਕਢਾਈ ਦਾ ਟਰੱਕ ਚਲਾਉਂਦਾ ਕਿ ਕਈ ਸਾਲਾਂ ਫੇਰ ਇਸ ਬੰਦੇ ਦਾ ਤੁਸੀਂ ਇਹ ਦੇਖੋ ਵੀ ਜਿਹੜਾ ਰੈ ਏ ਨਹੀਂ ਹੈਗਾ ਵੀ ਇਹਦੇ ਰਿਕਾਰਡ ਦੇ ਵਿੱਚ ਕੋਈ ਪ੍ਰਾਣੀਆਂ ਵਾਲੇਸ਼ ਨਾ ਹੋਣ ਜਾਂ ਕੋਈ ਐਕਸੀਡੈਂਟ ਹੋਣ ਜਾਂ ਕੋਈ ਨਾ ਇਦਾਂ ਦੀ ਗੱਲ ਹੋਵੇ ਤਾਂ ਨਾ ਹੀ ਅੰਡਰ ਦਾ ਇਨਫਲੂਐਂਸ ਆਫ ਡਰੱਗ ਜਾਂ ਲਿਖ ਕੇ ਚਲਾ ਰਿਹਾ ਅਸੀਂ ਡੀਯੂਆਈ ਚ ਨਹੀਂ ਸੀਗਾ ਜਿਵੇਂ ਕਈ ਬੰਦੇ ਜੇ ਪੀ ਕੇ ਚਲਾਉਂਦਾ ਹੁੰਦਾ ਤੇ ਉਹ ਉਹ ਵੀ ਸਿਚੁਏਸ਼ਨ ਕੋਈ ਨਹੀਂਗੀ ਅਲਰਟ ਸੀਗਾ ਪੂਰਾ ਨਾ ਹੀ ਨੀਂਦ ਚ ਕਈ ਜਿਵੇਂ ਡਰਾਈਵਰ ਨਾ ਇੱਥੇ ਕੀ ਕਰਦੇ ਆ ਮਤਲਬ ਅਨਿੰਦਰੇ ਹੁੰਦੇ ਆ ਉਹ ਸੌਂ ਜਾਂਦੇ ਆ ਤਾਂ ਸੌਂ ਕੇ ਟਰੱਕ ਚੜਾਉਂਦੇ ਕਈਆਂ ਦਾ ਉਹ ਵੀ ਹੈ ਨਹੀਂ ਤੇ ਇਸ ਕਰਕੇ ਇਹ ਤਾਂ ਇੱਕ ਇਹ ਕੋ ਗਲਤ ਯੂ ਟਰਨ ਵੱਜ ਗਈ ਚਲੋ ਗਲਤੀ ਹੋ ਗਈ ਹੋ ਜਾਂਦੀ ਆ ਦੇ ਉਹੜੇ ਬੰਦੇ ਪਿੱਛੇ ਆ ਰਹੇ ਸੀਗੇ ਉਹ ਉਹਨਾਂ ਦੀ ਕਿਉਂਕਿ ਉਹਨਾਂ ਨੂੰ ਟਾਈਮ ਨਹੀਂ ਮਿਲਿਆ ਗੱਡੀ ਰੋਕਣ ਦਾ ਤੇ ਗੱਡੀ ਵਿੱਚ ਵਰਗੀ ਮਤਲਬ ਜੀ ਉਹਦੇ ਡੈਥ ਹੋ ਗਈ ਬਲੇ ਖਬਰਾਂ ਇਹ ਆ ਰਹੀਆਂ ਕਿ ਉਹਨਾਂ ਦੇ ਕੋਲੋਂ ਬਿਆਂਾ ਪੂਰਾ ਜਾਂ ਹੋਰ ਇਦਾਂ ਦੀ ਗੱਲਾਂ ਬਰਾਮਦ ਹੋਈਆਂ ਗੱਡੀ 'ਚੋਂ ਨਹੀਂ ਜਸਪੀਤ ਸਿੰਘ ਇੱਥੇ ਆਪਾਂ ਇੱਥੇ ਆਪਾਂ ਇੱਕ ਚੀਜ਼ ਜਾਣੀ ਹੈ ਕਿਉਂਕਿ ਮੀਡੀਆ ਰਿਪੋਰਟਸ ਅਕੋਰਡਿੰਗ ਬਹੁਤ ਕੁਝ ਕਿਹਾ ਜਾ ਰਿਹਾ ਤੁਸੀਂ ਯੂਐਸ ਵਿੱਚ ਹੈਗੇ ਹੋ ਤੁਹਾਨੂੰ ਜ਼ਿਆਦਾ ਇਸ ਬਾਰੇ ਨੌਲੇਜ ਹੋਵੇਗੀ ਪਰ ਹੋਇਆ ਐਕਚੁਅਲੀ ਕੀ ਹੈ ਉਹਨੇ ਜਿਹੜਾ ਯੂ ਟਰਨ ਲਿਆ ਆ ਉਹ ਉਹ ਕਿਸ ਵਜ੍ਹਾ ਕਰਕੇ ਲਿਆ ਸੀ ਕਿਉਂ ਲਿਆ ਗਿਆ ਉਹ ਉਹ ਥੋੜਾ ਦੱਸੋਗੇ ਪਲੀਜ਼ ਨਾਲ ਟਰੱਕ ਡਰਾਈਵਰ ਯੂ ਟਰਨ ਲੈਂਦਾ ਹੀ ਆ ਜਦੋਂ ਹੁਣ ਫਿਰ ਕਰੋ ਇਹ ਹੁਣ ਇੱਕ ਜਿਹੜੀ ਹੁੰਦੀ ਟਰਨਪਾਈ ਜਿਹੜੀਆਂ ਫਰੀਵੇ ਨੇ ਉੱਥੋਂ ਉਹਨੇ ਦੂਜੇ ਪਾਸੇ ਜਾਣਾ ਜਾਂ ਕੋਈ ਰੀਜ਼ਨ ਹੋਊਗਾ ਉਹਨੇ ਮਤਲਬ ਐਗਜ਼ਿਟ ਲੈਣਾ ਹੋਣਾ ਜਾਂ ਉਹਨੇ ਦੇਖਿਆ ਹੋਣਾ ਵੀ ਮੈਂ ਗਲਤ ਪੈ ਗਿਆ ਮੈਂ ਅੱਗੋਂ ਮੁੜਾਂ ਪਰ ਉਹ ਜਿੱਥੋਂ ਲਿਆ ਉਹ ਉਹ ਅਲਾਉਡ ਨਹੀਂ ਸੀ ਲੀਗਲੀ ਤੇ ਜਦੋਂ ਲਿਆ ਉਹਨੇ ਉਹ ਗਲਤੀ ਕੀਤੀ ਤਾਂ ਪਿਛਲੀ ਗੱਡੀ ਜਿਹੜੀ ਆ ਰਹੀ ਸੀਗੀ ਉਹ ਟੂ ਕਲੋਜ਼ ਹੋਣੀ ਆ ਜਾਂ ਜਿਵੇਂ ਵੀ ਆਪਾਂ ਨੂੰ ਨਹੀਂ ਕਹਿੰਦੇ ਵੀ ਆਪਾਂ ਇਹਦੀ ਗਲਤੀ ਮੰਨਦੇ ਆ ਹਮ ਤੇ ਉਹਦੇ ਵਿੱਚ ਭਰੋ ਗਲਤੀ ਇਹਨੇ ਜਾਣ ਬੁੱਝ ਕੇ ਨਹੀਂ ਕੀਤੀ ਹੈ ਪ੍ਰੀਮੈਡੀਟੇਟਿਡ ਨਹੀਂ ਹੈਗਾ ਇਹ ਨਹੀਂ ਆ ਵੀ ਇਹਨੇ ਕੋਈ ਇਸ ਕਰਕੇ ਟਰੱਕ ਕੀਤਾ ਇਹ ਬੰਦੇ ਮਾਰ ਦੇਣੇ ਜਾਂ ਕੀ ਕਰਨਾ ਉਹ ਵਿਚਾਰੇ ਨੇ ਵੀ ਇਹਦੀ ਅ ਮਤਲਬ ਉਹ ਗਲਤੀ ਹੋਈ ਤੇ ਉਹ ਗਲਤੀ ਵੀ ਅੰਡਰ ਦ ਇਨਫਲੂਐਂਸ ਆਫ ਅ ਇਨਟੌਕਸੀਕੇਸ਼ਨ ਨਹੀਂ ਹੋਈ ਜਿਵੇਂ ਡੀਯੂਆਈ ਜਿਹਨੂੰ ਅਸੀਂ ਕਹਿੰਦੇ ਨੇ ਇੱਥੇ ਡਰਾਈਵਿੰਗ ਅੰਡਰ ਦ ਇਨਫਲੂਐਂਸ ਆਫ ਇਨਟੌਕਸੀਕੇ ਉਹ ਨਹੀਂ ਹੈਗੀ ਕਿਉਂਕਿ ਜੇ ਦਾ ਨਸ਼ਾ ਕੀਤਾ ਹੁੰਦਾ ਫਿਰ ਤਾਂ ਹੈ ਹੀ ਸੀ ਵੀ ਇਹਦਾ ਨਸ਼ਾ ਕੀਤਾ ਹੋਛ ਨਹੀਂ ਸੀ ਉਹ ਐਸੀ ਕੋਈ ਗੱਲ ਨਹੀਂ ਹੁਣ ਉਹ ਬੰਦੇ ਮਰ ਗਏ ਬਹੁਤ ਮੰਦਪਾਗੀ ਗੱਲ ਆ ਦੁਖਾਲੀ ਗੱਲ ਆ ਦੇਖੋ ਜਾਨ ਗਈ ਬੰਦੇਾਂ ਦੀ ਤੇ ਉਹਨਾਂ ਦੀ ਮੱਤ ਹੋਣੀ ਚਾਹੀਦੀ ਆ ਇਹ 'ਚ ਕੋਈ ਸ਼ੱਕ ਨਹੀਂ ਕਿ ਇਹਨੇ ਗਲਤੀ ਕੀਤੀ ਤੇ ਜਾਨ ਗਈ ਹੁਣ ਪ੍ਰੋਬਲਮ ਸਭ ਤੋਂ ਵੱਡੀ ਇਹ ਹੈਗੀ ਆ ਕਿ ਇਹ ਇਹਨੂੰ ਏਦਾਂ ਪੇਸ਼ ਕੀਤਾ ਜਾ ਰਿਹਾ ਵੀ ਕੈਲੀਫੋਰਨੀਆ ਸਟੇਟ ਜਿਹੜੀ ਆ ਉਹ ਏਦਾਂ ਦੇ ਬੰਦਿਆਂ ਨੂੰ ਸੜਕਾਂ ਦੇ ਖੁੱਲਾ ਛੱਡ ਦਿੰਦੀ ਆ ਤੇ ਲੋਕਾਂ ਨੂੰ ਮਾਰਦੇ ਫਿਰਦੇ ਆ ਓਕੇ ਉਹ ਜਿਹੜਾ ਅਮਰੀਕਨ মিডিਆ ਪੰਜਾਬੀ ਜਾਂ ਇੰਡੀਅਨ মিডিਆ ਦੀ ਗੱਲ ਨਹੀਂ ਜਿਹੜਾ ਅਮਰੀਕਨ ਫਾਰ ਰਾਈਟ মিডিਆ ਯਾਰ ਪਬਲਿਕਾ ਨੂੰ ਉਹ ਬਹੁਤ ਜ਼ਿਆਦਾ ਮਤਲਬ ਜਿਹੜੇ ਇੰਡੀਆ ਦਾ ਨਾਮ ਲੈ ਕੇ ਇੰਡੀਅਨ ਡਰਾਈਵਰ ਇੰਡੀਅਨ ਡਰਾਈਵਰ ਕਹਿ ਕੇ ਇਹ ਵੀ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜਿੱਥੇ ਅੱਛਾ ਦੂਸਰਾ ਜਿਹੜਾ ਹੋਰ ਇੱਕ ਪੰਗਾ ਪਿਆ ਹੋਇਆ ਵੀ ਇਹਦੀ ਇੱਥੇ ਸੈਲਮ ਦਾ ਕੇਸ ਲੱਗਿਆ ਇੱਥੇ ਪੱਕਾ ਨਹੀਂ ਇਹਦੀ ਕੋਈ ਗ੍ਰੀਨ ਕਾਰਡ ਜਾਂ ਉਹ ਜੋ ਉਹ ਹੈ ਨਹੀਂ ਗੀ ਤਾਂ ਉਹ ਇਹ ਕਹਿ ਰਿਹਾ ਵੀ ਇਲੀਗਲ ਐਂਟਰ ਹੋਇਆ ਬਾਰਡਰ ਕ੍ਰੋਸ ਕਰਕੇ 18 ਚ ਹੂੰ ਉਦੋਂ ਬਾਅਦ ਇਹਨੇ ਸੈਲਮ ਕੇਸ ਲਾਇਆ ਉੱਤੇ ਵਰ ਪਰਮਿਟ ਸੀਗਾ ਉਦੋਂ ਪਰ ਲਾਇਸੈਂਸ ਨਹੀਂ ਮਿਲਦਾ ਹੂੰ ਵੀ ਇਹਨੂੰ ਵਰ ਪਰਮਿਟ ਮਿਲ ਗਿਆ ਤੇ ਉਦੋਂ ਬਾਅਦ ਲਾਇਸੈਂਸ ਮਿਲ ਗਿਆ ਸਾਰਾ ਹੂੰ ਤੇ ਉਹ ਇਹਨੂੰ ਅਨ ਡਾਕੂਮੈਂਟਡ ਕਹੀ ਜਾਂਦੇ ਆ ਵੀ ਇਹਦਾ ਜਿਹੜਾ ਨਾਲ ਦਾ ਇਹਦਾ ਮੁੰਡਾ ਸੀਗਾ ਇਹਦਾ ਬ੍ਰਦਰ ਸੀ ਉਹਦਾ ਵੀ ਇਦਾਂ ਅਨ ਡਾਕੂਮੈਂਟਡ ਸੀ ਉਹਨੂੰ ਵੀ ਉਹਨੇ ਡਿਟੇਨ ਕਰ ਲਿਆ ਹੂੰ ਤੇ ਉਹਦੇ ਨਾਲ ਤਿੰਨ ਗੱਲਾਂ ਜੁੜ ਗਈਆਂ ਇੱਕ ਤਾਂ ਇਹ ਇਲੀਗਲ ਇਮੀਗਰੈਂਟ ਕਹੀ ਜਾਂਦੇ ਆ ਦੂਜਾ ਕਹੀ ਜਾਂਦੇ ਆ ਕਿ ਇਹਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਉਹ ਕਿਤੇ ਫੇਲ ਹੋ ਗਿਆ ਟੈਸਟਾਂ ਟੋਸਾਂ 'ਚ ਜਿਹੜੇ ਅੰਗਰੇਜ਼ੀ ਦੀਆਂ ਦੋ ਤਿੰਨ ਗੱਲਾਂ ਸੀ ਉਹਦੇ ਵਿੱਚ ਹੀ ਮਤਲਬ ਵਿਚਾਰਾ ਫੇਲ ਹੋ ਗਿਆ ਦੂਸਰਾ ਜਿਹੜਾ ਹੈਗਾ ਉਹ ਇਹ ਕਹਿੰਦੇ ਨੇ ਵੀ ਇਹਨੇ ਗਲਤੀ ਕੀਤੀ ਆ ਵੀ ਇਹਨੂੰ ਇਹਨੂੰ ਜਿਹੜੇ ਟਰੱਕ ਡਰਾਈਵਿੰਗ ਨਹੀਂ ਆਉਂਦੀ ਵੀ ਇੱਕ ਤਾਂ ਸਾਈਨ ਨਹੀਂ ਪੜ ਸਕਿਆ ਅੰਗਰੇਜ਼ੀ ਕਰਕੇ ਜਿਹੜੀ ਇੱਕ ਡਰਾਈਵਰ ਮਾੜਾ ਹੁਣ ਇਹਦੇ ਵੈਲੇਸ਼ਨ ਤਾਂ ਕੋ ਹੈ ਅਨੀ ਪਰ ਇਹ ਨਹੀਂ ਦੇਖਦੇ ਵੀ ਇਹ ਇਹ ਰਿਕਾਰਡ ਦੇ ਤੋਂ ਇਦਾਂ ਦੀ ਗੱਲ ਹੀ ਕੋਈ ਨਹੀਂ ਪਰ ਉਹ ਕੁਗੀਏ ਨੂੰ ਪਟਰੇ ਦਾ ਕੀਤਾ ਜਾ ਰਿਹਾ ਚ ਉਹ ਇਹਦਾ ਤਾਂ ਹੈ ਸਾਨੂੰ ਡਰ ਇਸ ਗੱਲ ਦਾ ਵੀ ਜਿਹੜੇ ਬਾਕੀ ਆਪਣੇ ਡਰਾਈਵਰ ਕੁਗੀ ਟ੍ਰਕਿੰਗ ਇੱਥੇ ਇੱਕ ਸਾਡੇ ਪੰਜਾਬੀਆਂ ਦਾ ਮੇਜਰ ਬਿਜ਼ਨਸ ਹੈ ਅਮਰੀਕਾ 'ਚ ਖਾਸ ਕਰਕੇ ਕੈਲੀਫੋਰਨੀਆ ਸਟੇਟ ਜਾਂ ਦੂਜੀ ਅੰਡਿਆਨਾ ਸਟੇਟਾਂ ਇਹਨਾਂ ਦੇ ਵਿੱਚ ਮੇਰੇ ਆਪਣੇ ਹੀ ਕਲਾਇੰਟ ਬਹੁਤ ਜ਼ਿਆਦਾ ਜਿਹੜੇ ਹੈਗਾ ਟ੍ਰਕਿੰਗ 'ਚ ਨੇ ਮੇਰਾ ਇੱਥੇ ਨਾ ਕਈ ਸਟੇਟਾਂ 'ਚ ਸਾਡਾ ਕੰਮ ਹੈ ਇਮੀਗ੍ਰੇਸ਼ਨ ਦਾ ਮੇਰੇ ਕੋਲ 18 ਵਕੀਲ ਕੰਮ ਕਰਦੇ ਜੂਨੀਅਰ ਓਕੇ ਤੇ ਅਸੀਂ ਨਪੋਤੇ ਸਟਾਫ ਆ ਸਾਡੇ ਕੋਲ 10000 ਤੋਂ ਉੱਤੇ ਕਲਾਇੰਟ ਆ ਅਮਰੀਕਾ ਚ ਸਾਡੇ ਕਈ ਸਟੇਟਾਂ ਚ ਆਫਿਸ ਨੇ ਨਿਊਯਾਰਕ ਨਿਊ ਜਰਸੀ ਕੈਲੀਫੋਰਨੀਆ ਹੋਰ ਜਿਹੜੀ ਕਿ ਸਬ ਆਫਿਸ ਕਈ ਥਾਵਾਂ ਤੇ ਤੇ ਅਸੀਂ ਸਾਰੇ ਅਮਰੀਕਾ ਚ ਕਰਦੇ ਆ ਪਹਿਲੇ ਮਤਲਬ 25 26 ਸਾਲ ਤੋਂ ਇਮੀਗ੍ਰੇਸ਼ਨ ਦਾ ਕੰਮ ਆ ਜੈਨਾ ਟਰਨੀ ਜੀ ਤੇ ਉਹਦੇ ਚ ਇਹ ਆ ਕਿ ਸਾਡੇ ਬਹੁਤ ਕਲਾਇੰਟ ਨੇ ਸਾਡੇ ਹਜ਼ਾਰਾਂ ਹੀ ਹੋਣਗੇ ਜਿਹੜੇ ਇੱਕ ਟਰੱਕ ਚਲਾਉਂਦੇ ਆ ਸਾਨੂੰ ਉਹਦਾ ਲਾ ਫਿਕਰ ਆ ਤੇ ਵੀ ਉਹ ਜਿਹੜੇ ਹੁਣ ਬਾਹਰ ਦੀਆਂ ਸਟੇਟਾਂ ਜਾਣਗੇ ਤੇ ਇਹ ਨਾ ਹੋਵੇ ਵੀ ਉਹਨਾਂ ਨੂੰ ਕੱਢ ਲਿਆ ਕਰਨ ਵੀ ਬਾਜੀ ਇੰਗਲਿਸ਼ ਬੋਲੋ ਜੀ ਸਾਈਨ ਦਿਖਾਓ ਜੀ ਪੁਰਾਣਾ ਤੇ ਅੰਡਰਲਾਈਨ ਕੇਸ ਕੀ ਆ ਸੈਲਮ ਦਾ ਜਿਆਦਾ ਲੋਕਾਂ ਦੇ ਸੈਲਮ ਲੱਗੇ ਆ ਯਾਨੀ ਕਿ ਜਿਹੜੇ ਟਰੱਕਿੰਗ ਫੀਲਡ ਦੇ ਵਿੱਚ ਨੇ ਉਹ ਜਿਹੜੇ ਪੱਕੇ ਬੰਦੇ ਨੇ ਸਿਟੀਜ਼ਨ ਬਹੁਤ ਘੱਟ ਆ ਜਿਆਦਾ ਉਹ ਨੇ ਜਿਨ੍ਹਾਂ ਕੋਲ ਵਰਕ ਪਰਮਿਟ ਨੇ ਸੈਲਮ ਦੇ ਕੇਸ ਲੱਗੇ ਨੇ ਜੀ ਤੇ ਇਹ ਹੁਣ ਇਹਨਾਂ ਦੇ ਵਿੱਚ ਇਹਦਾ ਸੈਲਮ ਦਾ ਕਿਹਾ ਵੀ ਇਹਦਾ ਜੀ ਪੱਕਾ ਹੀ ਹੈ ਨਹੀਂ ਇੱਥੇ ਦੂਸਰਾ ਉਤੋਂ ਇਹਨੂੰ ਅੰਗਰੇਜ਼ੀ ਨਹੀਂ ਆਉਂਦੀ ਉਹਨੂੰ ਅੰਗਰੇਜ਼ੀ ਤੁਹਾਨੂੰ ਪਤਾ ਜਿਹੜੇ ਆਪਣੇ ਵਿਚਾਰੇ ਆਈ ਦੇ ਪਿੰਡਾਂ ਤੋਂ ਆਉਂਦੀ ਵੀ ਹੋਵੇ ਕਿ ਤਾਂ ਬੰਦਾ ਊਂਕ ਭਰਾ ਜਾਂਦਾ ਕਿ ਐਕਸੈਂਟ ਨਹੀਂ ਸਮਝਦਾ ਇਹਨਾਂ ਦਾ ਜੀ ਸੋ ਇਹ ਗੱਲਾ ਕਰਕੇ ਸਾਨੂੰ ਇਹ ਹੈਗਾ ਵੀ ਇਸ ਕਿਸਮ ਦੀ ਕੋਈ ਇਹਨਾਂ ਦੇ ਖਿਲਾਫ ਰੈਸਲ ਪ੍ਰੋਫਾਈਲਿੰਗ ਨਾ ਹੋਵੇ ਜਿਹੜੇ ਸਾਡੇ ਬੰਦਿਆਂ ਦੇ ਨਾ ਅੱਛਾ ਜਸ ਮੈਂ ਬੜੀ ਧੀਰ ਤੋਂ ਜੋ 트੍ਰੰਪ ਬਣੇ ਨਾ ਪ੍ਰੈਜ਼ੀਡੈਂਟ ਜੀ ਜੀ ਇਨੇ ਕਾ ਆਰਡਰ ਕੀਤਾ ਸੀਗਾ ਵੀ ਅੰਗਰੇਜ਼ੀ ਦੀ ਰਿਕੁਆਇਰਮੈਂਟ ਤਾਂ ਲਾ ਤਾਂ ਬਹੁਤ ਪੁਰਾਣਾ 50 ਸਾਲ ਪੁਰਾਣਾ ਵੀ ਅੰਗਰੇਜ਼ੀ ਹੋਣੀ ਚਾਹੀਦੀ ਜਾਦਾ ਇਹਨੇ ਕਿਹਾ ਵੀ ਔਰ ਫੋਰਸ ਨਹੀਂ ਹੁੰਦਾ ਵੀ ਸਟ੍ਰਿਕਟਲੀ ਇਨਫੋਰਸ ਕਰੋ ਤੇ ਜਿਹੜਾ ਟ੍ਰਾਂਸਪੋਰਟੇਸ਼ਨ ਸੈਕਟਰੀ ਹੈਗਾ ਸੀਨ ਡਫੀ ਉਹਨੇ ਵੀ ਇਹ ਗੱਲ ਜਾਰੀ ਕੀਤੀ ਵੀ ਅੰਗਰੇਜ਼ੀ ਦੀ ਰਿਕੁਆਇਰਮੈਂਟ ਜੇ ਨਹੀਂ ਕੋਈ ਪਾਸ ਕਰੂਗਾ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਉਹ ਕਰ ਦਿਆਂਗੇ ਉਹਦੇ ਖਿਲਾਫ ਵੀ ਜਿਹੜਾ ਹੈਗਾ ਲਾਇਸੈਂਸ ਕੈਨਸਲ ਕਰ ਦਾਂਗੇ ਆ ਕਰ ਦਾਂਗੇ ਉਹ ਕਰ ਦਾਂਗੇ ਤੇ ਉਹਦੇ ਵਿੱਚ ਕੀ ਹੋਇਆ ਵੀ ਉਦੋਂ ਵੀ ਮੈਂ ਕਹਿੰਦਾ ਰਿਹਾ ਬੰਦਿਆਂ ਨੂੰ ਆਪਣੇ ਜਿਹੜੇ ਸਾਰੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਜਾਂ ਇੰਟਰਵਿਊਜ਼ ਦੇ ਵਿੱਚ ਵੀ ਅੰਗਰੇਜ਼ੀ ਸਿੱਖਣੀ ਸ਼ੁਰੂ ਕਰੋ ਸਾਈਨਾਂ ਬਾਰੇ ਧਿਆਨ ਰੱਖੋ ਤੇ ਆਪਣਾ ਜਿਹੜਾ ਨਾ ਵਾਇਲੇਸ਼ਨਾਂ ਤੋਂ ਬਚੋ ਜਿਵੇਂ ਆਹ ਬੰਦੇ ਨੇ ਹੁਣ ਵਾਇਲੇਸ਼ਨ ਕਰਤੀ ਉਹਦੇ ਬੰਦੇ ਜੇ ਨਾ ਵੀ ਬੰਦੇ ਮਰਦੇ ਇਹਦੇ ਵਿੱਚ ਪਰ ਜੇਕਰ ਉਹਦਾ ਹੀ ਮੋੜ ਕੇ ਪੁਲਿਸ ਵਾਲੇ ਦੀ ਉੱਥੇ ਬਦਨਾਮੀ ਇਹਨਾਂ ਨੇ ਹੋਣੀ ਸੀ ਵੀ ਜਿਹੜੀ ਇਦਾਂ ਦੀਆਂ ਵਾਇਲੇਸ਼ਨਾਂ ਨੇ ਟ੍ਰੈਕ ਸਪੀਡਿੰਗ ਹੋ ਗਈ ਸਟਾਪ ਸਾਈਨ ਮਿਸ ਕਰਨੇ ਰੋਂਗ ਟਰਨ ਮਾਰਨੀ ਟਰੈਫਿਕ ਲਾਈਟ ਲੰਘਣੀ ਇਹ ਚੀਜ਼ਾਂ ਤੋਂ ਬਚੋ ਜਿਹੜੇ ਬਾਹਰ ਦੇ ਡਰ ਤੇ ਉਹੀ ਗੱਲ ਹੁਣ ਉਧਰ ਨੂੰ ਜਾ ਰਹੀ ਆ ਇਹ ਇਹ ਹੈਗਾ ਮਸਲਾ ਹੁਣ ਇਸ ਟਾਈਮ ਅੱਛਾ ਲੀਗਲੀ ਵੀ ਆਪਾਂ ਦੇਖੀਏ ਇਹਨੂੰ ਜਸਪੀਤ ਜੀ ਹੁਣ ਇਸ ਵੇਲੇ ਲੀਗਲ ਪ੍ਰੋਸੀਜਰ ਕੀ ਚੱਲਦਾ ਪਿਆ ਹੈ ਉਹ ਵੀ ਇੱਕ ਵਾਰੀ ਦੱਸਿਓ ਦੇਖੋ ਜੀ ਇਹਨੇ ਗਲਤੀ ਇਹ ਕੀਤੀ ਵੀ ਜਦੋਂ ਉੱਥੇ ਇਹ ਮਤਲਬ ਇਸ ਗੱਲ 'ਚ ਉਹਨਾਂ ਨੇ ਇਹਨੂੰ ਠੀਕ ਆ ਭੱਜਿਆ ਨਹੀਂ ਇਹ ਡਿਟੇਨ ਕਰ ਲਿਆ ਉਸ ਤੋਂ ਬਾਅਦ ਇਹ ਕੈਲੀਫੋਰਨੀਆ ਆ ਗਿਆ ਭੱਜ ਕੇ ਇਹਨੂੰ ਉਥੋਂ ਨਾਲ ਨਹੀਂ ਚਾਹੀਦਾ ਉਹਨਾਂ ਦੀ ਪਰਮਿਸ਼ਨ ਲਏ ਬਿਨਾ ਹੂੰ ਉਹ ਲੋਬਾ ਵਾਲਾ ਫਿਰ ਇੱਥੋਂ ਉਹਨੇ ਐਕਸਟ੍ਰੈਡਿਟ ਕੀਤਾ ਤੇ ਉਹਨਾਂ ਨੇ ਫਿਰ ਵੱਡਾ ਸ਼ੋਅ ਬਣਾਇਆ ਵੀ ਉਸ ਤੋਂ ਦਾ ਲੈਫਟ ਹੈਂਡ ਗਵਰਨਰ ਲੈਣ ਆਇਆ ਇੱਥੇ ਵੀ ਜਿਵੇਂ ਕਿ ਪਘੌੜੇ ਨੂੰ ਲੈਣ ਆਈਦਾ ਜਿਵੇਂ ਕੋ ਬੰਦਾ ਬਹੁਤ ਫਿਊਜਟਿਵ ਆ ਓਕੇ ਤੇ ਹੁਣ ਇਹ ਆ ਵੀ ਉਹਨਾਂ ਨੇ ਜਿਹੜਾ ਇਹਨੂੰ ਚਾਰਜ ਕੀਤਾ ਆ ਉਹ 2 8.5 ਮਤਲਬ ਕਾਊਂਟਾਂ ਦੇ ਕੀਤਾ ਹੈ ਤੀਜਾ ਇਮੀਗ੍ਰੇਸ਼ਨ ਦਾ ਚਾਰਜ ਆ ਹੂੰ ਪਹਿਲਾ ਤਾਂ ਹੈਗਾ ਇਹਦਾ ਜਿਹੜਾ ਉਹ ਵਹੀਕੂਲਰ ਹੋਮਿਸਾਈਡ ਹੂੰ ਦੂਜਾ ਹੈਗਾ ਇਨਵੋਲੰਟਰੀ ਮੈਨਸਲਰ ਤੇ ਨਾਲ ਆ ਇਮੀਗ੍ਰੇਸ਼ਨ ਰਿਲੇਟਡ ਚਾਰਜ ਜਿਹੜਾ ਸੈਲਮ ਦਾ ਕੇਸ ਚੱਲਦਾ ਹੂੰ ਵੀ ਉਹ ਜੀ ਝੂਠਾ ਫਰਾਨਾ ਕੋਈ ਪੱਕਾ ਨਹੀਂ ਹੈਗਾ ਇਹ ਹੁਣ ਜਿਹੜਾ ਵਹੀਕੂਲਰ ਹੋਮਿਸ ਹੈਗਾ ਉਹ ਬੇਸਿਕਲੀ ਇਹ ਆ ਕਿ ਬੰਦੇ ਨੂੰ ਐਕਸੀਡੈਂਟ ਹੋ ਗਿਆ ਰੈਕਲਸ ਡਰਾਈਵਿੰਗ ਦੇ ਵਿੱਚ ਦੇ ਬੰਦੇ ਮਰ ਗਏ ਇੰਟੈਂਸ਼ਨਲ ਨਹੀਂ ਸੀਗਾ ਉਤੋਂ ਲਾਤਾ ਕਿ ਜਿਹੜੇ ਬੰਦੇ ਮਰੇ ਨੇ ਉਹਨਾਂ ਦੇ ਉੱਤੇ ਉਹ ਜਿਹੜਾ ਹੈਗਾ ਇਨਵੋਲੰਟਰੀ ਜਿਹੜੀ ਮੈਂਸ ਲਾਡਰ ਦੀ ਨਾਲ ਧਾਰਾ ਹੁਣ ਇਹ ਚ ਕੱਲੀ-ਕੱਲੀ ਜਿਹੜੀ ਉਹ ਲਾਈ ਆ ਪ੍ਰੋਵੀਜ਼ਨ ਉਹਦੇ ਤੇ 15 ਸਾਲ ਦੀ ਸਜ਼ਾ ਆ ਪਰ ਅਕਾਊਂਟ ਪੀ ਇਹਦਾ ਹੁਣ ਇੱਕ ਬੰਦੇ ਮਰਨ ਦੀ 1500 ਜੇ ਤਿੰਨ ਬੰਦੇ ਮਰੇ ਨੇ 45 ਸਾਲ ਦੀ ਸਜ਼ਾ ਬਣਦੀ ਆ ਓਕੇ ਤੇ ਉਤੋਂ ਇਮੀਗ੍ਰੇਸ਼ਨ ਦੀ ਜਿਹੜੀ ਡਿਪੋਰਟੇਸ਼ਨ ਨਾਲੋਂ ਜ਼ਰੂਰੀ ਨਹੀਂ ਆ ਵੀ ਚਾਰजेस ਸਸਟੇਨ ਕਿਉਂਕਿ ਜਦੋਂ ਕੇਸ ਤਾਂ ਚੱਲਿਆ ਹੀ ਨਹੀਂ ਅਜੇ ਕੇਸ ਆਏ ਚੱਲੂਗਾ ਉਸ ਤੋਂ ਬਾਅਦ ਜੂਰੀ ਟ੍ਰਾਇਲ ਹੋਊਗੀ ਸਾਲ ਡੇ ਸਾਲ ਲੱਗਣਾ ਉਹਦੇ ਵਿੱਚ ਦਾ ਰਿਕਾਰਡ ਕਲੀਨ ਆ ਸਾਰਾ ਕੁਝ ਆ ਹੋ ਸਕਦਾ 15 ਸਾਲ ਦੀ ਜਿਹੜੀ 45 ਸਾਲ ਤੋਂ ਸਜ਼ਾ ਘੱਟ ਵੀ ਹੋ ਜਵੇ ਕੋਈ ਜ਼ੂਰੀ ਨਹੀਂ ਆ ਵੀ 45 ਰਹਿਣੀ ਦਾ ਸਰਕਾਰ ਮੰਗ ਰਹੀ ਆ ਬਾਅਦ ਦੇ ਵਿੱਚ ਕਈ ਕੁਝ ਜਦੋਂ ਕੋਟਾ ਚੱਲਦਾ ਜੂਰੀ ਬੈਠਦੀ ਜੱਜ ਹੁੰਦੇ ਨੇ ਉਹ ਰਿਕਾਰਡ ਕੋਲ ਦੇਖ ਕੇ ਸਾਰਾ ਦੇਖ ਕੇ ਮੰਦੇ ਵੀ ਘਟ ਵੀ ਕਰਦੇ ਆ ਪਰ ਜੇ ਕਿੰਨੀ ਘਟ ਜੂਗੀ ਜੇ 5-10 ਸਾਲ 20 ਸਾਲ ਵੀ ਹੋਵੇ ਤਾਂ ਡੈਪੂਟੇਸ਼ਨ ਦਾ ਤੈਅ ਆ ਤਾਂ ਉਨੀ ਦੇਰ ਇਹਦਾ ਜੇਲ੍ਹ ਚ ਰਹਿਣਾ ਲੇਕਿਨ ਉਹ ਇਹ ਵੀ ਦੇਖਿਆ ਜਾਊਗਾ ਵੀ ਇਸ ਕਿਸਮ ਦੇ ਜਿਹੜੇ ਬਾਕੀ ਉੱਥੇ ਕੇਸ ਹੋਏ ਨੇ ਐਕਸੀਡੈਂਟ ਤੇ ਉਹਨਾਂ ਦੇ ਵਿੱਚ ਕਿੰਨੀ ਸਜ਼ਾ ਹੋਈ ਜਿਹੜੇ ਬਾਕੀਆਂ 2 ਸਾਲ ਹੋਈ ਇਹਦੇ ਨੂੰ ਥੋੜੀ 45 ਸਾਲ ਕਰ ਦੇਣਗੇ ਉਹ ਸੋ ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਨੇ ਲੇਕਿਨ ਇਸ ਟਾਈਮ ਤੇ ਜਿਹੜਾ মিডিਆ ਦਾ ਰੋਖਾ ਉਹ ਆ ਜਿਹੜੀ ਇਹਨਾਂ ਨੇ ਇਮੀਗ੍ਰੇਸ਼ਨ ਦੀ ਐਂਟੀ ਮੂਵ ਜਲਾਈ ਹੋਈ ਟਰੰ ਉਹ ਹੈ ਸਾਡੇ ਇਹਨਾਂ ਬੰਦਿਆਂ ਦੇ ਉਲਟਾ ਸੋ ਜਿਹੜੇ ਚਾਰजेस ਸੀਰੀਅਸ ਨੇ ਪਰ ਉਹ ਚਾਰजेस ਇਹ ਨਹੀਂ ਹੈਗੇ ਕਿ ਇਹ ਅੰਡਰ ਜੇ ਤਾਂ ਅੰਡਰ ਦਾ ਇਨਫਲੂਐਂਸ ਆਫ ਲਿਕਰ ਹੋਵੇ ਡੀਯੂਆਈ ਦੇ ਵਿੱਚ ਫਿਰ 30 ਸਾਲ ਸਜ਼ਾ ਇੱਕ ਕ੍ਰਾਈਮ ਦੀ 30 ਇਅਰ ਇਹ ਲਿਕਰ ਦਾ ਜਾਂ ਇਦਾਂ ਦਾ ਡੀਯੂਆਈ ਦਾ ਹੈ ਨਹੀਂ ਸੀ ਉਹਦੇ ਕਰਕੇ 15 ਸਾਲ ਪਰ ਕਾਊਂਟ ਆ ਪਰ ਉਹ ਗੱਲ ਆਮ ਤੌਰ ਤੇ ਇਹਨਾਂ ਕੇਸਾਂ ਜੇ ਦੇਖਿਆ ਗਿਆ ਵੀ ਇੰਨੀ ਸਜ਼ਾ ਰਹਿੰਦੀ ਨਹੀਂ ਹੈਗੀ ਮਤਲਬ ਘਟ ਜਾਂਦੀ ਆ ਜਦੋਂ ਆਲਟੀਮੇਟਲੀ ਟ੍ਰਾਇਲ ਟ੍ਰਾਇਲ ਨੂੰ ਸਾਲਡ ਸਾਲ ਲੱਗਣਾ ਤੇ ਚੱਲਦਾ ਇਹਨਾਂ ਸਾਰਾ ਕੁਝ अच्छा आ, मैं एंड विच यही पूछਾਂ ਕਿ ਕਿ ਅਸੀਂ ਕੱਲ ਤੋਂ ਵੀ ਦੇਖ ਰਹੇ ਸੀ ਮੀਡੀਆ ਦੇ ਵਿੱਚ ਕਿ ਕਾਫੀ ਪਟੀਸ਼ਨਸ ਜਿਹੜੀਆਂ ਨੇ ਉਹ ਸਾਈਨ ਕੀਤੀਆਂ ਜਾ ਰਹੀਆਂ 글로ਬਲੀ ਹੋ ਰਿਹਾ ਹੈ ਜੋ ਵੀ ਸਿੱਖ ਕਮਿਊਨਿਟੀ ਦੇ ਨਾਲ ਇਨਵੋਲਡ ਹੈ ਇਹ ਵੀ ਕਿਸੇ ਤਰ੍ਹਾਂ ਦਾ ਕੋਈ ਇਫੈਕਟ ਦੇ ਸਕਦਾ ਹੈ ਔਰ ਇਹ ਯੂਐਸ ਦੇ ਵਿੱਚ ਕਿਹਦਾ ਕੀ ਇਮਪੈਕਟ ਹੈਗਾ ਹੁਣ ਤੱਕ ਕੋਈ ਇੰਪੈਕਟ ਨਹੀਂ ਹੈਗਾ ਦਾ ਇਹ ਜਿਹੜੀ ਜਿਹੜੀ ਪਟੀਸ਼ਨ ਜਿਹੜਾ ਕੋਰਟ ਚੋਂ ਤੁਸੀਂ ਆਪ ਦੇਖੋ ਵੀ ਇੱਥੇ ਕਿਸ ਦਾ ਕੇਸ ਚੱਲਦਾ ਹੋਵੇ ਕੋਈ ਬੰਦਾ ਮਰ ਜਵੇ ਮਰਡਰ ਜਾਂ ਇਦਾਂ ਦਾ ਜਿਹੜਾ ਕੋਈ ਐਕਸੀਡੈਂਟ ਦਾ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਜਾਂ ਸੈਸ਼ਨ ਕੋਰਟ ਚ ਉਥੇ ਜੱਜ ਨੂੰ ਤੁਸੀਂ ਪਟੀਸ਼ਨ ਦਿਓਗੇ ਕਿਉਂਕਿ ਇਹ ਇਹ ਕੋਰਟ ਦੇ ਵਿੱਚ ਕੇਸ ਆ ਪਟੀਸ਼ਨਲ ਲੋ ਹੁੰਦੀਆਂ ਨੇ ਜਦੋਂ ਬੰਦੇ ਨੂੰ ਸਜ਼ਾ ਹੋ ਜੇ ਫਿਰ ਜਿਹੜਾ ਗਵਰਨਰ ਜਾਂ ਜਿਹੜਾ ਪ੍ਰੈਜ਼ੀਡੈਂਟ ਨੂੰ ਪਾੜਨ ਕਰਨ ਦੀ ਵੀ ਸਜ਼ਾ ਨੂੰ ਕਮਿਊਟ ਕੀਤਾ ਜਾਵੇ ਓਕੇ ਵੀ ਘਟ ਕੀਤੀ ਜਾਵੇ ਇਹ ਇਹ ਅਜੇ ਤਾਂ ਕੇ ਸ਼ੁਰੂ ਵੀ ਨਹੀਂ ਹੋਇਆ ਅਜੇ ਚੱਲਣਾ ਇੱਕ ਇਹ ਜੱਜਾਂ ਨੂੰ ਕੋਟਾ ਦੇ ਵਿੱਚ ਉਹਨਾਂ ਦਾ ਜਿਹੜਾ ਸਿਸਟਮ ਹੈ ਉਹਨਾਂ ਦਾ ਜਿਹੜਾ ਸਿਸਟਮ ਹੈ ਉਹਨੂੰ ਇਨਫਰੈਸ ਕਰਨ ਦੀ ਪਟੀਸ਼ਨ ਨਹੀਂ ਕੀਤੀ ਜਾਂਦੀ ਹੂੰ ਇਹ ਟੋਟਲੀ ਠੀਕ ਆ ਹਮਦਰਦੀ ਹਮਦਰਦੀ ਮੈਨੂੰ ਵੀ ਆ ਮੈਂ ਮਤਲਬ ਇਸੇ ਕਰਕੇ ਮੈਂ ਇੰਟਰਵਿਊ ਕਰ ਰਿਹਾ ਮੈਨੂੰ ਪਤਾ ਆ ਵੀ ਜੋ ਹੋ ਰਿਹਾ ਇਹ ਇਹ ਉਹ ਵਿਚਾਰਾ ਇੱਕ ਵਿਕਟਮ ਹੈ ਇਸ ਹਾਲਾਤ ਦਾ ਉਹਦਾ ਕੋਈ ਜਾਣ ਕੇ ਤਾਂ ਉਹਨੇ ਕੀਤਾ ਨਹੀਂ ਜੀ ਤੇ ਨਾ ਹੀ ਉਹ ਇਸ ਜਿਹੜੀਆਂ ਦੋ ਸਟੇਟਾਂ ਦੀ ਲੜਾਈ ਫਲੋਡਾ ਕੈਲੀਫੋਰਨੀਆ ਵਿੱਚ ਫਸ ਗਿਆ ਉਤੋਂ ਆੜੀ ਮੂਵਮੈਂਟ ਚਲਾਈ ਹੋਈ ਆ ਇਹਦੀ ਐਂਟਰੀ ਜਿਵੇਂ ਇਥੇ ਪੱਕਾ ਨਹੀਂ ਹੈਗਾ ਇਲੀਗਲ ਸੀਗੀ ਉਹਦੇ ਚ ਆ ਗਿਆ ਹੈ ਜਿਹੜੀ ਸਰਕਾਰ ਨੇ ਕਿ ਇਲੀਗਲ ਬੰਦੇ ਕੱਢੋ ਪਰ ਇਹਦੇ ਚ ਜਿਹੜੀ ਪਟੀਸ਼ਨ ਆ ਉਹਦੀ ਜ਼ੀਰੋ ਵੈਲਿਊ ਉਹਦੀ ਕੋਈ ਵੈਲਿਊ ਨਹੀਂ ਦੂਸਰਾ ਜਿਹੜੇ ਉਹਨੂੰ ਪਬਲਿਕ ਡਿਫੈਂਡਰ ਮਿਲਿਆ ਵਕੀਲ ਮਿਲਿਆ ਹੋਇਆ ਆਲਰੇਡੀ ਠੀਕ ਆ ਉਹ ਕੋ ਰਾਈਟ ਪਬ ਜਿਹੜਾ ਪ੍ਰਾਈਵੇਟ ਵਕੀਲ ਦਾ ਵੀ ਹੈਗਾ ਜਿਹੜੇ ਤੇ ਕਈ ਲੋਕੀ ਪੈਸੇ ਇਕੱਠੇ ਕਰ ਰਹੇ ਆ ਉਦੇ ਨਾਂ ਤੇ ਉਹ ਕਿਹੜੇ ਹਿਸਾਬ ਨਾਲ ਕਰ ਰਿਹਾ ਕਿ ਕਿਹਨੂੰ ਉਹਨੇ ਦੇਣੇ ਆ ਕੌਣ ਉਥੇ ਕਰਨਾ ਉਹ ਵੀ ਇੱਕ ਗੱਲ ਜਿਹੜੀ ਹੈਗੀ ਆ ਹੋ ਸਕਦਾ ਵੀ ਮੈਂ ਇਹ ਨਹੀਂ ਕਹਿ ਰਿਹਾ ਵੀ ਗਲਤ ਆ ਹੋ ਸਕਦਾ ਜਨਕਿ ਆਊਟ ਆਫ ਸਿੰਪਥੀ ਕਰ ਰਹੇ ਹੁਣ ਪਰ ਉਹਦਾ ਵੀ ਕੋਈ ਮਤਲਬ ਨਹੀਂ ਜਿੰਨੀ ਦੇਰ ਤੱਕ ਉਹਦੀ ਫੈਮਿਲੀ ਜਾਂ ਜ਼ਿੰਮੇਵਾਰ ਬੰਦੇ ਕੋ ਵਕੀਲ ਨਹੀਂ ਕਰਦੇ ਹਮ ਪਬਲਿਕ ਡਿਫੈਂਡਰ ਤਾਂ ਉਹਨੂੰ ਮਿਲ ਗਿਆ ਉਹਨੂੰ ਪੁੱਛਿਆ ਹੀ ਇੱਥੇ ਲਾ ਆ ਅਮਰੀਕਾ ਦੇ ਵਿੱਚ ਵੀ ਹਰੇਕ ਬੰਦੇ ਨੂੰ ਪੁੱਛਦੇ ਵੀ ਤੂੰ ਸਰਕਾਰੀ ਵਕੀਲ ਲੈਣਾ ਡਿਫੈਂਡ ਕਰਨ ਲਈ ਇਹਨੂੰ ਵੀ ਪੁੱਛਿਆ ਨੇ ਕਿ ਹਾਂ ਮੈਂ ਲੈਣਾ ਉਹ ਸਰਕਾਰ ਦੇ ਦਿੰਦੀ ਹੈ ਹੂੰ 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 ਤਾਂ ਕਿ ਇਹਨਾਂ ਕੋਈ ਦੂਜੇ ਪਾਸੇ ਵੀ ਸਰਕਾਰੀ ਵਕੀਲ ਹੀ ਹੁੰਦਾ ਜਿਹੜਾ ਪ੍ਰੋਸੀਕਿਊਟ ਕਰਾ ਤੇ ਇਹਨੂੰ ਵੀ ਦੇ ਦਿੰਦੇ ਨੇ ਫਾਈਟ ਬੜੇ ਕੰਪੀਟੈਂਟ ਹੁੰਦੇ ਨੇ ਫ੍ਰੀਜ ਹੁੰਦੇ ਆ ਓਕੇ ਕੋਈ ਇਨਕਮ ਨਹੀਂ ਹੁੰਦੀ ਪਰ ਉਹ ਨਾਲ ਇਹ ਆਪਣਾ ਪ੍ਰਾਈਵੇਟ ਵਕੀਲ ਖੜਾ ਕਰ ਸਕਦੇ ਆ ਹੂੰ ਜਿਹੜੇ ਵੀ ਆ ਪਰ ਉਹ ਜਿਹੜੇ ਕ੍ਰਿਮਨਲ ਵਕੀਲ ਹੁੰਦੇ ਨੇ ਕੇਸਾਂ ਵਾਲੇ ਬੜੇ ਮਹਿੰਗੇ ਜੋ ਵੀ ਆ ਪਰ ਇਹ ਜਿਹੜੇ ਪ ਠੀਕ ਹੈ ਜਸਪੀਰ ਜੀ ਤੁਸੀਂ ਸਾਡੇ ਦਾ ਬਹੁਤ ਸ਼ੁਕਰੀਆ ਥੈਂਕ ਯੂ